CM Bhagwant mann ਨੇ ਅੱਜ ਬੁਢਲਾਡਾ ਦੀ ਆਈਟੀਆਈ ਦਾ ਅਚਨਚੇਤ ਦੌਰਾ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਦੱਸਦੇ ਕਿ ਸੀਐਮ ਭਗਵੰਤ ਮਾਨ ਜਿਹੜੇ ਨੇ ਬੁਢਲਾਡਾ ਪਹੁੰਚੇ, ਉੱਥੇ ਉਹਨਾਂ ਨੇ ਅਚਨਚੇਤ ਨਿਰੀਖਣ ਕੀਤਾ ਤੇ ਅਧਿਕਾਰੀਆਂ ਨੂੰ ਕਿਹਾ ਕਿ ਕਾਲਜ ਦੀ ਖਸਤਾ ਹਾਲਤ ਨੂੰ ਬਦਲਣ ਦੇ ਲਈ ਜਲਦੀ ਤੋਂ ਜਲਦੀ ਖਾਕਾ ਤਿਆਰ ਕੀਤਾ ਜਾਵੇ। ਪੰਜਾਬ ਦੇ CM Bhagwant mann Budhlada ਦਾ ਦੌਰਾ ਕਰਨ ਦੇ ਉੱਥੇ ਪਹੁੰਚੇ ਸੀ ਤੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸਰਕਾਰ ਛਾਪੇਮਾਰੀ ਨਹੀਂ ਕਰਦੀ, ਕਮੀਆਂ ਬਾਰੇ ਪੁੱਛਦੀ ਹੈ। ਸੀਐਮ ਨੇ ਬੁਢਲਾਡਾ ਦੀ ਆਈਟੀਆਈ ਨੂੰ ਸੁਧਾਰਨ ਦੇ ਲਈ ਇੱਕ ਹਫ਼ਤੇ ਦੇ ਅੰਦਰ ਯੋਜਨਾ ਤਿਆਰ ਕਰਕੇ ਦੇਣ ਨੂੰ ਕਿਹਾ ਹੈ। ਬੁਢਲਾਡਾ ਦੇ ਹਸਪਤਾਲ ਦੇ ਵਿੱਚ ਕੰਮ ਠੀਕ ਚੱਲ ਰਿਹਾ ਹੈ, ਜੇਕਰ ਹਸਪਤਾਲ 'ਚ ਦਵਾਈ ਨਹੀਂ ਹੈ ਤਾਂ ਹਸਪਤਾਲ ਦੇ ਬਾਹਰੋਂ ਮੰਗਵਾਇਆ ਜਾਏ, ਮਰੀਜ਼ ਬਾਹਰ ਨਹੀਂ ਜਾਵੇਗਾ। ਸੀਐਮ ਮਾਨ ਨੇ ਕਿਹਾ ਕਿ ਜਲਦੀ ਹੀ ਨਵੇਂ ਡਾਕਟਰਾਂ ਦੀ ਭਰਤੀ ਵੀ ਕੀਤੀ ਜਾਵੇਗੀ।
ਅੱਜ ਬੁਢਲਾਡਾ ਕਸਬੇ ਦੇ ਵਿੱਚ ਮੈਂ ਆਇਆ ਔਰ ਅਚਾਨਕ ਪ੍ਰੋਗਰਾਮ ਬਣਿਆ, ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ਆਈਟੀਆਈ 'ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ, ਤਾਂ ਜਦੋਂ ਮੈਂ ਆਈਟੀਆਈ ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬੁਢਲਾਡੇ ਦੀ ਆਈਟੀਆਈ ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਿਵੇਂ ਖੰਡਰ ਬਣੀ ਪਈ। ਸੋ ਏਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਰਾਦ ਕੁਝ ਵੀ ਚਾਹੀਦਾ। ਆਈਟੀਆਈ ਤਾਂ ਘੱਟੋ ਘੱਟ ਛੇ ਸੌ ਛੇ ਸੌ ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ ਉਹ? ਆਈਟੀਆਈ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀਆਈ 'ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ। ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਿਵੈਲਪਮੈਂਟ ਮਾਨਸਾ ਨੂੰ, ਇਹ ਖੜੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ, ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜ੍ਹਨ ਦਾ ਮਾਹੌਲ ਤਾਂ ਹੋਵੇ ਨਾ ਉੱਥੇ। ਫਿਰ ਮੈਂ ਹਸਪੀਟਲ 'ਚ ਆਇਆ, ਇਸੇ ਹਸਪੀਟਲ ਦਾ ਮੈਂ ਉਦਘਾਟਨ ਕਰਕੇ ਗਿਆ ਸੀਗਾ। ਮੈਂ ਕਿਹਾ ਵੀ ਕੋਈ ਇਕੱਲਾ ਉਦਘਾਟਨ ਕਰਕੇ ਹੀ ਚਲੇ ਜਾਂਦੇ ਹਾਂ, ਚੈੱਕ ਵੀ ਕਰ ਲਈਏ, ਬਾਅਦ 'ਚ ਕੁਝ ਹੁੰਦਾ ਵੀ ਹੈ। ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਿਟੀਆਂ ਬਹੁਤ ਕਮਾਲ ਨੇ। ਨਿਊ ਬੋਰਨ ਬੇਬੀਜ਼, ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ, ਕੋਈ ਨੰਗਲ ਤੋਂ ਹੈ, ਕੋਈ ਮੰਘਾਣੀਆਂ ਤੋਂ ਹੈ, ਤੇ ਖੁਸ਼ ਨੇ। ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਹੀ ਉੱਥੋਂ ਮਿਲ ਰਹੀਆਂ ਨੇ, ਇੱਕ ਵੀ ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਾਉਣੀ ਪੈ ਜੇ। ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਕੋਲੇ ਪਏ ਨੇ ਕਿ ਜੇ ਮੰਗਾਉਣੀ ਵੀ ਪੈ ਜੇ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਤੇ ਸਟਾਫ ਨਰਸਾਂ ਦੀ ਥੋੜ੍ਹੀ ਜਿਹੀ ਘਾਟ ਹੈ, ਸਫਾਈ ਸੇਵਕਾਂ ਦੀ ਘਾਟ ਹੈ। ਇਹ ਮੈਨੂੰ ਦੋ ਕਮੀਆਂ ਪਤਾ ਲੱਗੀ, ਜਲਦੀਆਂ ਇਹ ਪੂਰੀਆਂ।